ਆ, ਅਮਰਤ ਤਿਆਰ ਆ, ਨਾਲ ਰੂੜੀ ਦਾ ਜੀਵਨ ਆ। ਬੱਲੇ ਬੱਲੇ ਬੱਲੇ, ਹੁਣ ਟੱਕਰ, ਹੁਣ ਟੱਕਰ ਬਰਾਬਰ ਦੀ। ਹੁਣ ਬਣੀਆਂ ਇਕਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਮੇਰੇ ਯਾਰ ਜੋੜੀਆਂ, ਹੁਣ ਬਣੀਆਂ। ਸੈਦੋ, ਸੈਦੋ ਵਿੱਚ ਕੀ ਹੋਈ ਜਾਂਦਾ? ਸੈਦੋ 'ਚ ਵੱਡੇ ਮੱਲ ਭਿੜ ਪਏ, ਵੱਡੇ ਮੱਲ ਭਿੜ ਪਏ। ਨੰਬਰ ਸਾਬੇ ਦਾ।
ਆਓ ਨੰਬਰ ਕਹਿੰਦੇ ਕੀੜੀ ਵੱਲੋਂ ਗੱਭਰੂਆ ਪਾ ਰੇਡ। ਕਹਿੰਦੇ ਰਾਣਾ ਰਾਮਪੁਰ ਝੀਤਿਆਂ ਵਾਲਾ ਖੇਡ ਮੈਦਾਨ 'ਚ ਰੇਡ ਪਾ ਰਿਹਾ ਹੈ। ਸਾਡੇ ਸਰਦਾਰ ਗੁਰਮੁਖ ਸਿੰਘ ਜੀ BDO ਸਾਹਿਬ, ਸਰਦਾਰ ਰਣਜੀਤ ਸਿੰਘ ਜੀ SHO, Jashandeep sarpanch ਰਟੌਲ ਦੇ ਨਾਲ ਸਰਦਾਰ ਰਣਜੀਤ ਸਿੰਘ ਜੀ ਆਸਟ੍ਰੇਲੀਆ ਵਾਲੇ। ਪਰ ਕੌਣ ਹੈ? ਇਹ ਰਫੀਕ ਆਦਿ ਬਹੁਤ ਵੱਡੇ ਮਾਣ ਪਿਆਰ ਦਿੰਦੇ ਆ। ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਛੋਟਿਆ ਵੀਰਾ, ਕੌਣ ਆ ਗਿਆ?
ਹਾਂ, ਕੌਣ ਆ ਗਿਆ? ਕੌਣ ਆ ਗਿਆ? ਇੰਦਰਜੀਤ ਆ ਗਿਆ, ਇੰਦਰਜੀਤ, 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 ਇੰਦਰਜੀਤ ਆ ਗਿਆ, ਆ ਗਿਆ। ਕਿ ਮੇਰੀ ਖੁੱਲ੍ਹ ਅੱਖ ਨੀ ਗਲੀ ਦੇ ਵਿੱਚ ਕੌਣ ਲੰਘਿਆ, ਮੇਰੀ ਖੁੱਲ੍ਹ ਗਈ ਪਟਕ ਦੇ ਅੱਖ ਨੀ। ਇਹ ਕਹਿੰਦੇ ਮੇਰੇ ਮਿੱਤਰੋ, ਗੋਰਾ ਰਾਜੋਕੇ ਪਿੰਡ ਵਾਲਾ, ਸਾਹਮਣੇ ਚਾਰ ਨੇ। ਉਧਰ ਕਹਿੰਦੇ ਧੰਨਵਾਦ ਕਰਾਂਗੇ ਸਾਡੇ ਵੀਰਾਂ ਦਾ, ਜਿਨ੍ਹਾਂ ਦਾ ਮੇਲਾ ਚੱਲ ਰਿਹਾ। ਮਨਪ੍ਰੀਤ ਬਾਈ ਦਾ ਧੰਨਵਾਦ ਆ, ਮਿੰਟੂ ਅਮਰੀਕਾ ਤੋਂ, ਜਸ਼ਨ ਕੈਨੇਡਾ, ਨਾਲ ਜੱਸ ਜੌਹਰ ਸਿੰਘ ਵਾਲਾ। ਪਰ ਇੱਧਰ, ਇੱਧਰ, ਠਾ, ਠਾ, ਬੱਲੇ, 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 ਬੱਲੇ। ਦੇਖ ਲਾਂਗੇ ਜਦੋਂ ਕਦੇ ਦਾਅ ਲੱਗਿਆ ਤੇ ਘੁੱਗੀਆਂ ਦੀ ਡਾਰ ਕਿਵੇਂ ਕਰਦੇ ਮੇਰੇ ਮਿੱਤਰੋ, ਟੋਪੀ ਵਾਲੇ ਗੱਲ ਕਰਦੇ ਆ। ਉਧਰ ਧੰਨਵਾਦ ਕਰਾਂਗੇ ਜਸ਼ਨ ਕੈਨੇਡਾ, ਮਿੰਟੂ ਅਮਰੀਕਾ, ਮਨਪ੍ਰੀਤ ਬਾਈ ਦਾ, ਅਮਰਤ ਸੰਗਮਾ, ਨਾਲ ਹਸਨਪ੍ਰੀਤ ਬਾਸਰਕੇ ਤੇ ਨਾਲ ਮਨਤਾਜ ਬਾਸਰਕੇ ਤੇ ਨਾਲ ਸਾਡਾ ਜੱਸ ਜੌਹਰ ਸਿੰਘ ਵਾਲਾ ਵੀਰਾਂ ਧੰਨ ਮਨਜਿੰਦਰ ਕਬੱਡੀ ਖਿਡਾਰੀ ਸੈਦੋ ਵਾਲਾ। ਸਰਨਾਮਾ ਸਾਹਮਣੇ ਪਈ ਹੋਈ ਰੇਡ, ਚਾਰ ਖਿਡਾਰੀ ਤਿਆਰ ਨੇ। ਹੁਣ ਵੇਖਾਂਗੇ ਪੱਟਾਂ ਦੇ ਥਾਪੀ ਏਦਾਂ ਹੀ ਵੱਜਣੀ ਆ, ਏਦਾਂ ਹੀ ਵੱਜਣੀ ਆ, ਏਦਾਂ ਹੀ ਵੱਜਣੀ ਆ, ਏਦਾਂ। ਬੱਲੇ ਬੱਲੇ, ਗੋਪੀ ਦਾ ਚੇਲਾ, ਗੋਪੀ ਦਾ ਚੇਲਾ, ਗੋਪੀ ਦਾ ਚੇਲਾ।
ਮਨਜਿੰਦਰ ਭਲਵਾਨ ਦਾ ਕਹਿੰਦੇ ਚਾਅ ਨਹੀਂ ਚੁੱਕਿਆ ਜਾਂਦਾ। ਪਿਆਰ ਕਹਿੰਦੇ ਮਿੰਟੂ USA ਦੇ ਨਾਲ ਹੈ, ਪਿਆਰ ਬਾਬਾ ਜਸਵੰਤ ਸਿੰਘ ਜੀ ਦੇ ਨਾਲ ਹੈ। ਅੱਜ ਦਿਲਬਾਗ ਸੈਦੋ ਵਾਲਾ ਸਾਡਾ ਵੀਰ ਹੈ। ਕਦੀ ਬਲਕਾਰ ਅਣਖੀਲੇ ਨੂੰ ਵੀ ਕਿਹਾ ਹੈ ਕਿ ਦਿਲਬਾਗ ਬਾਗਾ ਭਲਵਾਨ ਆਖੇ ਸਿੱਖਿਆ ਨਹੀਂ ਡਰਨਾ। ਆ ਤੱਕਦੇ ਖੇਡ ਮੈਦਾਨ ਦੇ ਵਿੱਚ ਸੈਦੋ ਦਾ ਦਿਲਬਾਗ ਨਹੀਂ ਸਾਡਾ ਪੱਕਾ ਯਾਰ ਕੁੜੇ, ਪਰ ਤੱਕਦੇ ਖੇਡ ਮੈਦਾਨ ਚ ਆ ਕਹਿੰਦੇ ਕਰਮੂ ਵਾਲੇ ਵਾਲਾ ਅਮਰਤ
ਆ। ਆਇਓ ਰੱਬਾ ਮੇਰਿਆ, ਜ਼ੋਰ ਬਿਨਾ ਪੱਟਾਂ ਦੇ ਥਾਪੀ ਵੱਜਦੀ ਨਹੀਂ।
ਨਹੀਂ, ਇਹ ਰੁਤਬਾ ਮੂਸੇ ਵਾਲੇ ਦਾ, ਹੰਕਾਰ ਨਹੀਂ, ਇਹ
ਰੁਤਬਾ ਮੂਸੇ ਵਾਲੇ ਦਾ। ਉਧਰ ਸਰਦਾਰ ਇੰਦਰਜੀਤ ਸਿੰਘ ਜੀ ਥਾਣੇਦਾਰ ਸਾਹਿਬ, ਹਰਵੰਤ ਸਿੰਘ ਜੀ ਥਾਣੇਦਾਰ, ਮਨਮੋਹਨ ਸਿੰਘ ਜੀ ਪੱਪੂ ਪਹਿਲਵਾਨ ਚੋਹਲਾ ਸਾਹਿਬ ਤੇ ਸਰਦਾਰ ਸਵਰਗਵਾਸੀ ਵਰਿਆਮ ਸਿੰਘ ਜੀ, ਉਹਨਾਂ ਨਾਲ ਪਿਆਰ।
ਜੀ ਜਸਵੰਤ ਸਿੰਘ ਜੀ GRD transport Canada ਵਾਲਿਆਂ ਦੇ ਨਾਂ ਤੋਂ ਬਹੁਤ ਵੱਡਾ ਮਾਣ ਪਿਆਰ ਭੇਜਦੇ, ਧੰਨਵਾਦ ਕਰਦੇ ਆ। ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚ।
ਮਨਮੋਹਨ ਸਿੰਘ ਜੀ SHO ਤੇ ਸੰਤੋਖ ਸਿੰਘ ਜੀ ਆਧੀ, ਵਰਿਆਮ ਸਿੰਘ ਜੀ ਸਰਪੰਚ ਸਾਹਿਬ ਦੇ ਨਾਲ ਪਿਆਰ। ਉਹ ਦਹਾੜਾਂ ਮਾਰਦਾ ਭਿੰਦਾ ਨਾ ਸਾਹਮਣੇ ਆ ਜਾਓ ਕਿ ਜੰਗਲਾਂ ਵਿੱਚ ਜਦੋਂ ਚੁੱਪ ਛਾ ਜਾਵੇ, ਸ਼ੇਰਾਂ ਨਾਲ ਸ਼ੇਰ ਜਦੋਂ ਖਹਿਣ ਬੱਲਿਆ, ਵਿਸ਼ਾਲ ਦਰਾ ਇੱਕ ਕੱਢਿਆ ਨਿਚੋੜ।
ਸਾਡੇ ਸਰਦਾਰ ਬਚਿੰਤ ਸਿੰਘ ਜੀ ਹੈ, ਨੰਬਰਦਾਰ ਸਾਹਿਬ ਸਰਦਾਰ ਰਣਜੀਤ ਸਿੰਘ ਜੀ SHO, Jashandeep Singh ji sarpanch Rataul, Sardar Ranjit Singh ji Australia, ਨਾਲ ਧਰਮ ਸਿੰਘ ਜੀ ਰਟੌਲ ਤੇ ਸਰਦਾਰ ਜਸਵੰਤ ਸਿੰਘ ਜੀ ਰਟੌਲ। ਬਾਬਾ ਜਸਵੰਤ ਸਿੰਘ ਜੀ ਕਹਿੰਦੇ ਕਬੱਡੀ ਤੇ ਲੱਖਾਂ ਰੁਪਈਆ, ਲੱਖਾਂ ਡਾਲਰ ਵਾਰਦਾ ਹੈ। ਕਹਿੰਦਾ ਹਰ ਸਾਲ ਬਾਪੂ ਜੀ ਤਿਆਰੀ ਫੜ, ਬਾਪੂ ਜੀ ਤਿਆਰੀ ਫੜ, ਡਾਲਰਾਂ ਨਾਲ ਕਹਿੰਦੇ ਟਰੱਕ ਲੱਦ ਲੱਦ ਕੇ ਭੇਜਣੇ ਆ। ਸਾਡੇ ਬਹੁਤ ਸਤਿਕਾਰਯੋਗ ਮਿੰਟੂ ਦੇ ਫਾਦਰ ਸਾਹਿਬ ਬਾਬਾ ਜਸਵੰਤ ਸਿੰਘ ਜੀ, ਮੁੱਖ ਸੇਵਾਦਾਰ ਵੱਲੋਂ ਬਹੁਤ ਵੱਡਾ ਮਾਣ ਮਿਲਿਆ ਹੈ। ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਬਚਿੰਤ ਸਿੰਘ ਜੀ।
ਲੈ ਵੀ ਸਿੰਘ ਜੀ ਨਾਲ ਹਰਵੇਲ ਫੌਜੀ ਜੀ ਤੇ ਨਾਲ ਪੰਜਾਬ ਸੈਦੋ ਵਾਲਾ ਕਹਿੰਦਾ ਵੀ ਫਰੰਦੀਪੁਰੀਆ ਦੋ ਜੱਫੇ ਲਾਵੇ ਤੇ 1000 ਦਿੱਤਾ ਜਾਣਾ। ਲੈ ਵੀ ਨੋਟ ਕਰ ਲਾ ਮੀਰਪੁਰੀਆ ਭਿੰਦਿਆ। ਇੱਧਰ ਗੱਲ ਖੇਡ ਕਬੱਡੀ ਦੀ ਚੱਲ ਰਹੀ ਆ, ਇੱਧਰਲੇ ਪਾਸੇ ਸਾਬਾ, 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 ਇਹ ਬੱਲੇ ਬੱਲੇ ਰਾਜ ਨਾ ਗੰਡੀ ਵਿੰਡ ਗਿਆ ਕਿ ਇੱਕ ਮਜਾਜਣ ਹੱਥ ਰੱਖਦੀ ਸੱਜੇ ਮੋਢੇ ਤੇ, ਤੇ
ਤੂੰ ਕੀ ਜਾਣੇਗਾ। ਸਾਡੇ ਬਚਿੰਤ ਸਿੰਘ ਜੀ ਰਾਣਾ ਤੇ ਪ੍ਰਗਟ ਸਿੰਘ ਜੀ ਬਹੁਤ ਵੱਡਾ ਮਾਣ ਪਿਆਰ ਦਿੰਦੇ ਆ। ਉਧਰ ਮਿੰਟੂ ਦੇ ਫਾਦਰ ਸਾਹਿਬ ਬਾਬਾ ਜਸਵੰਤ ਸਿੰਘ ਜੀ ਬੋਲਾਂ ਲਈ 500 ਦਾ ਵੱਡਾ ਮਾਣ ਦੇ ਕੇ ਗਏ ਆ। BDO ਸਾਹਿਬ, 1 ਮਿੰਟ ਖੜ੍ਹ ਜਾਓ, ਇੱਕ ਸ਼ੇਰ ਯਾਦ ਆਇਆ ਕਿ ਟੱਚ ਤਾਂ ਸਾਰੇ ਹੀ ਮਾਰਦੇ ਨੇ, ਟੱਚ ਮਾਰੇ ਨਾ ਕੋਈ ਮੱਖਣ ਸੰਧੂ ਸ਼ੇਰ ਵਾਂਗੂ। ਇੱਕ ਫਰੰਦੀਪੁਰ ਦਾ ਗੋਪੀ ਹੈ, ਮਰਦਾ ਅੰਕ ਟੀਮ ਲਈ ਕੇਰ ਦੇ ਸ਼ੇਰ ਵਾਂਗੂ।
ਲਓ ਸਾਹਮਣੇ ਕਹਿੰਦੇ ਗੁਰਦੇਵ ਕਬੱਡੀ ਪਰ ਸੈਦੋ ਵਾਲੇ, ਇੱਕ ਬੇਨਤੀ, ਜਿਹੜਾ ਮੈਚ ਨਹੀਂ ਮੁੱਕਦਾ, ਜਾਣਾ ਨਹੀਂ, ਮੇਰੀ ਬੇਨਤੀ, ਇੰਨੇ ਕੁ ਮਾਣ ਮਾਨ ਰੱਖ ਲਓ ਵੀਰਾਂ ਦਾ।
ਸਾਡੇ ਸਰਦਾਰ ਸਰਬਜੀਤ ਸਿੰਘ ਜੀ ASI Barnala ਸਾਹਿਬ।
ਲਵ ਜੂਕੇ।
BDO ਸਾਹਿਬ ਸਿੰਘ ਜੀ SHO, Jashandeep Singh ji sarpanch ਸਾਹਿਬ, ASI Barnala, ਬਹੁਤ ਧੰਨਵਾਦ ਕਰਦੇ ਆ। ਇੱਕ ਰਣਜੀਤ ਸਿੰਘ ਜੀ SHO, ਸਰਦਾਰ ਜਸਨਦੀਪ ਸਿੰਘ ਜੀ ਸਰਪੰਚ ਰਟੌਲ ਤੇ ਨਾਲ ਰਣਜੀਤ ਸਿੰਘ ਜੀ ਆਸਟ੍ਰੇਲੀਆ, ਧਰਮ ਸਿੰਘ ਜੀ ਰਟੌਲ, ਸਾਰੇ ਭਰਾਵਾਂ ਨੂੰ ਬੇਨਤੀ ਵੀ ਆਪਾਂ ਮੈਚ ਬੋਲੀਏ। ਕਬੱਡੀਆਂ ਦੋ ਕੀ ਬਾਕੀ ਹੈ, ਕਬੱਡੀਆਂ ਦੋ ਚਾਰ ਬਾਕੀ ਹੈ। ਸਾਰੇ ਮੁਲਾਜ਼ਮਾਂ ਦੇ ਨਾਂ ਤੇ ਬਹੁਤ ਵੱਡਾ ਮਾਣ ਜਸਵੰਤ ਸਿੰਘ ਜੀ ਵੱਲੋਂ ਮਿਲਿਆ। ਆਪਾਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਲਾਓ ਮੀਰਾਂ ਕੋਟੀਆ ਕਹਿੰਦੇ ਸ਼ਮਸ਼ੇਰ ਸਿੰਘ ਐਸਐਫ।
ਇਹ ਸਾਡੇ ਧਰਮ ਸਿੰਘ ਜੀ ਦਬੁਰਜੀ ਵਾਲੇ ਆਏ ਆ, ਧੰਨਵਾਦ ਕਰਾਂਗੇ। ਉੱਤਮ ਸਿੰਘ ਜੀ ਠੱਠੀ। ਖਿਡਾਰੀ ਤਿਆਰ ਨੇ, ਮੇਲਾ ਮਿੰਟੂ ਅਮਰੀਕਾ ਵਾਲੇ ਦਾ ਚੱਲ ਰਿਹਾ। ਆਹ ਗੱਲ ਟਿਕਾਣੇ ਲੱਗੀ ਪਈ ਆ। ਸਾਬਾ ਕਬੱਡੀ ਪਾਉਂਦਾ ਹੋਇਆ, ਚਾਰ ਜਾਫੀ ਕਹਿੰਦੇ ਤਿਆਰ ਨੇ। ਹੁਣ ਚੌਂਕ 'ਚ ਦੇਖਦਾ ਜਦੋਂ ਪੈਰ ਪੁੱਟਣ ਗੱਭਰੂ, ਧਰਤੀ ਹਿਲਦੀ, ਧਰਤੀ ਹਿਲਦੀ। ਇਹ ਖੇਡ ਤਾਕਤਾਂ ਦੀ, ਨਾਲੇ ਹੈਗੀ ਵੱਡੇ ਦਿਲ ਦੀ। ਆਹ ਸਾਹਮਣੇ ਕਹਿੰਦੇ ਨੰਬਰ ਰੇਡਰ ਨੇ।
ਸਾਹਿਬ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਲਾਸਟ ਦੋ ਦੋ ਕਬੱਡੀਆਂ ਬਾਕੀ। ਓ ਸੈਦੋ ਵਾਲਿਓ, ਆਉਂਦਾ ਨਜ਼ਾਰਾ ਤੇ ਲਲਕਾਰਾ ਜਿਹਾ ਮਾਰ ਦੋ।
ਹੈਲੋ, ਗੁਰੂ ਪਿਆਰੀ ਸਾਧ ਸੰਗਤ ਜੀ, ਜਿੰਨੇ ਵੀ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਮੇਲਾ ਵੇਖਣ ਆਏ ਜੋ, ਇਹ ਦਰਬਾਰ ਕੀ
ਜੈ। ਲਓ ਸਾਹਮਣੇ ਖੇਡ ਮੈਦਾਨ 'ਚ ਮੇਰਾ ਖਿਆਲ ਵੀ ਲਾਸਟ ਹੀ ਕਬੱਡੀ ਹੈ।
ਤੇ ਹਰਦਿਆਲ ਸਿੰਘ ਜੀ, ਇਹ ਬਾਬਾ ਜੀ ਦੇ ਪਰਿਵਾਰ ਵੱਲੋਂ ਵੀ ਮੇਰੇ ਹਿਸਾਬ ਨਾਲ ਆਖਰੀ ਜਿਹੜਾ ਇਹ ਮੇਲਾ ਕਰਵਾਇਆ ਜਾ ਰਿਹਾ।
ਇਸ ਤੋਂ
ਭਿੱਖੀਵਿੰਡ ਰੈਣ ਬਸੇਰੇ ਹੋਣਗੇ ਸ਼ੁਭ ਦੋਸ਼।
ਪਿੰਡਾਂ ਦਾ ਆਹ ਨੀਬਰੀਆਂ ਫੜ ਕੇ ਤਿਆਰੀ ਜਾਂ ਕਹਿ ਗੱਭਰੂ ਚੇਲੇ ਨੂੰ ਵੀ ਆਹ ਮੁੰਡਾ ਸੁੱਕ।
ਇਹ ਜਿੱਤ ਹਾਰ ਵਾਲੀ, ਜਿੱਤ ਹਾਰ ਵਾਲੀ, ਜਿੱਤ ਹਾਰ ਵਾਲੀ। ਸਰਪੰਚ ਦਿਲਬਾਗ ਸਿੰਘ ਜੀ, ਆਹ ਦੇਖ ਲਓ, ਕਹਿੰਦੇ ਟੌਪ ਦਾ ਮੇਲਾ ਏ। ਮੈਨੂੰ ਲੱਗਦਾ ਵੀ ਆਹ ਕਬੱਡੀਆਂ ਦੇ ਜਿੱਤ ਹਾਰ ਮਿੰਟੂ ਅਮਰੀਕਾ ਵਾਲਾ ਭਰਾ ਸਾਡਾ ਕਹਿੰਦੇ ਲਾਈਵ ਤੱਕਦਾ ਹੋਵੇਗਾ। ਰਫੀਕ ਗੁੱਜਰ ਸਿਰਾ ਕਰਾ।
ਜੇ ਵੀਰਾਂ 'ਚ ਸਹਿਣਸ਼ੀਲਤਾ ਤੇ ਆਪਾਂ ਗਰਾਊਂਡ 'ਚ ਏਦਾਂ ਨਾ ਆਈਏ। ਕਬੱਡੀ ਸਾਬੇ ਦੀ ਪੈ ਲੈਣ ਦੀਏ। ਸਾਬੇ ਗਰਾਊਂਡ ਕਲੀਅਰ ਕਰੋ ਯਾਰ। ਬੇਨਤੀ ਪਲੀਜ਼ ਆ, ਢੋਲੀ ਵੀਰ ਵੀ ਮਾੜਾ ਮਾੜਾ, ਪੰਜਾਬ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਪਿੱਛੇ ਕਰੋ ਸਾਹਿਬ ਜੀ, ਮਾੜਾ ਮਾੜਾ ਕਹੀਏ ਵੀਰਾਂ ਨੂੰ ਬੇਨਤੀ ਕਰਕੇ। ਇਹ ਸਾਬਾ, ਸਾਬਾ ਤੇ ਰਾਜਨ ਗੰਡੀ ਬੜਿਆ ਨੰਬਰ।
ਸਾਹਿਬ ਕਹਿੰਦੇ ਕੀੜੀ ਬਗਾਨੇ ਵਾਲਾ ਕੱਲ ਯਾਰੇ ਆ ਗਏ ਸੁਖਿਆ।
ਉਧਰ ਮਿੰਟੂ ਅਮਰੀਕਾ, ਜਸ਼ਨ ਕੈਨੇਡਾ, ਜੱਸ ਜੌਹਰ ਸਿੰਘ ਵਾਲਾ, ਮਨਪ੍ਰੀਤ ਸੈਦੋ, ਅਮਰਤ ਸੰਗਮਾ, ਹਸਨਪ੍ਰੀਤ ਬਾਸਰਕੇ ਤੇ ਮਨਤਾਜ ਬਾਸਰਕੇ।
ਕੁਲਵਿੰਦਰ
ਉਹਨਾਂ ਦਾ ਧੰਨਵਾਦ ਵੀਰਾਂ ਦਾ, ਬਹੁਤ ਮਾਣ ਕੀਤਾ ਭਰਾਵਾਂ ਨੇ।
ਨਾਲ ਮਨਜਿੰਦਰ ਮੇਰਾ ਵੀਰ ਹੈ, ਪਹਿਲਵਾਨ ਕਹਿੰਦੇ ਸੈਦੋ ਵਾਲਾ, ਸਰਦਾਰ ਗੁਲਾਬ ਸਿੰਘ ਦਾ ਪੁੱਤਰ ਹੈ, ਕਬੱਡੀ ਨੂੰ ਬਹੁਤ ਪਿਆਰ ਕਰਦਾ ਹੈ, ਮਨਾਂ ਮੋਹੀ ਪਿਆਰ ਦਿੰਦੇ ਆ ਕਬੱਡੀ ਨੂੰ। ਹੋਲਡ ਵਾਲਾ ਪੁੱਤ ਹੈਗਾ ਕਾਕਾ।
ਮਨਜਿੰਦਰ।
ਜੇ ਹੋਲਡ ਮਿਲ ਗਿਆ ਕਹਿੰਦੇ ਹਾਰ ਜਿੱਤ ਹੁੰਦਾ ਹੈ।
ਲੈ ਵੀ ਹਰਦਿਆਲ, ਪੁਆਇੰਟ ਬੋਲਦੇ ਕਿੰਨੇ ਕਿੰਨੇ ਆ?
ਕਾਲੀ।